ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ। ਇਹਨਾਂ ਨਿਸ਼ਾਨਾ ਅੱਤਵਾਦੀਆਂ ਵੱਲੋਂ ਦੱਸਿਆ ਜਾ ਰਿਹਾ। ਵੱਡੀ ਖਬਰ ਸਾਹਮਣੇ ਇਹ ਨਿਕਲ ਕੇ ਆ ਰਹੀ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਨੂੰ ਅੱਤਵਾਦੀਆਂ ਵੱਲੋਂ ਜਿਹੜਾ ਨਿਸ਼ਾਨਾ ਬਣਾਇਆ ਗਿਆ, ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਹ ਤਾਂ ਸਾਰਿਆਂ ਨੂੰ ਪਤਾ ਕਿ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਸੰਬੰਧ ਨੇ ਉਹ ਵਿਗੜੇ ਹੋਏ ਨੇ, ਜਿਹੜੇ ਲਗਾਤਾਰ ਆ ਜਿਹੜੀ ਕਿ ਗੋਲੀ ਰੁਕ ਰੁਕ ਕੇ ਚੱਲ ਰਹੀ ਆ ਤੇ ਭਾਰਤ ਅਤੇ ਪਾਕਿਸਤਾਨ ਵਿਚਾਲੋਂ ਦੋਨਾਂ ਵੱਲੋਂ ਜਿਹੜਾ ਗੋਲੀਬਾਰੀ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਵੱਲੋਂ ਜਿਹੜਾ ਕਿ ਪੰਦਰਾਂ ਭਾਰਤ ਦੇ ਪੰਦਰਾਂ ਸ਼ਹਿਰਾਂ ਉੱਤੇ ਜਿਹੜਾ ਹਮਲਾ ਕੀਤਾ ਗਿਆ ਤੇ ਇਸ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਕਿ ਭਾਰਤ ਵੱਲੋਂ ਵੀ ਦਿੱਤਾ ਗਿਆ। ਪਰ ਹੁਣ ਜਿਹੜੀ ਵੱਡੀ ਖਬਰ ਇਹ ਸਾਹਮਣੇ ਨਿਕਲ ਕੇ ਆਈ ਆ ਕਿ ਜੰਮੂ ਕਸ਼ਮੀਰ ਦੇ ਗੁਰਦੁਆਰਾ ਸਾਹਿਬ ਉੱਪਰ ਜਿਹੜਾ ਹਮਲਾ ਕੀਤਾ ਗਿਆ, ਇਹ ਹਮਲਾ ਅੱਤਵਾਦੀਆਂ ਵੱਲੋਂ ਦੱਸਿਆ ਜਾ ਰਿਹਾ। ਪਰ ਇੱਥੇ ਬੜੀ ਆਪਾਂ ਇਹ ਕਹਿ ਦਈਏ ਕਿ ਇੱਕ ਨਿੰਦਣਯੋਗ ਘਟਨਾ ਗੀ, ਕਿਉਂਕਿ ਸਿੱਖਾਂ ਦੇ ਹੀ ਗੁਰੂ ਘਰਾਂ ਉੱਤੇ ਹਮਲੇ ਕਿਉਂ ਹੋਣ ਲੱਗ ਪਏ? ਇਸ ਤੋਂ ਪਹਿਲਾਂ ਵੀ ਲੰਘੇ ਦਿਨਾਂ ਜਿਹੜਾ ਕਿ ਜੰਮੂ ਕਸ਼ਮੀਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਸੀ, ਉਹਦੇ ਉੱਪਰ ਵੀ ਜਿਹੜਾ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ, ਗੁਰਦੁਆਰਾ ਸਾਹਿਬ ਢਹਿ ਢੇਰੀ ਕੀਤਾ ਗਿਆ ਤੇ ਨਾਲ ਹੀ ਰਾਗੀ ਜਿਹੜਾ ਕੀਰਤਨ ਕਰਦਾ ਸੀ ਅਮਰੀਕ ਸਿੰਘ ਅਤੇ ਤਬਲਾ ਮਾਸਟਰ ਅਤੇ ਇੱਕ ਹੋਰ ਸੇਵਕ, ਜਿਹੜੀ ਕਿ ਜਾਣੀ ਕਿ ਕੁੱਲ ਚਾਰ ਸਿੱਖਾਂ ਦੀ ਮੌਤ ਆ ਜਿਹੜੀ ਉਹ ਦੱਸੀ ਜਾ ਰਹੀ ਆ। ਤੇ ਅੱਜ ਜਿਹੜੀ ਤਾਜ਼ੀ ਘਟਨਾ ਇਹ ਦੱਸੀ ਜਾ ਰਹੀ ਆ ਸੂਤਰਾਂ ਦੇ ਮੁਤਾਬਕ ਕਿ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਉੱਤੇ ਅੱਤਵਾਦੀਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਗੁਰਦੁਆਰਾ ਸਾਹਿਬ ਨੂੰ ਕਾਫੀ ਜਿਹੜਾ ਨੁਕਸਾਨ ਪਹੁੰਚਾਇਆ ਗਿਆ। ਫਿਲਹਾਲ ਜਿਹੜੀਆਂ ਅਜੇ ਖਬਰਾਂ ਨਿਕਲ ਕੇ ਆਉਣੀਆਂ ਬਾਕੀ ਨੇ ਕਿ ਕੀ ਕੁਝ ਉੱਥੇ ਹੋਇਆ, ਇਹਦੇ ਬਾਬਤ ਵੀ ਆਪਾਂ ਤੁਹਾਨੂੰ ਜ਼ਰੂਰ ਅਪਡੇਟ ਸੁਣਾਵਾਂਗੇ। ਇਹ ਤਾਂ ਸਾਰਿਆਂ ਨੂੰ ਪਤਾ ਹੈਗਾ ਕਿ ਭਾਰਤ ਤੇ ਪਾਕਿਸਤਾਨ ਦੇ ਸੰਬੰਧ ਜੋ ਵਿਗੜੇ ਹੋਏ ਆ, ਜੋ ਕਿ ਲਗਾਤਾਰ ਇੱਕ ਦੂਜੇ ਦੇਸ਼ਾਂ ਵੱਲੋਂ ਜਿਹੜੀ ਗੋਲੀਬਾਰੀ ਕੀਤੀ ਜਾ ਰਹੀ ਆ ਅਤੇ ਪਾਕਿਸਤਾਨ ਦੇ ਵੀ ਜਿਹੜੇ ਉਧਰ ਦਾਅਵਾ ਕਰਦਾ ਭਾਰਤ ਕਿ ਸੌ ਦੇ ਕਰੀਬ ਅਸੀਂ ਅੱਤਵਾਦੀਆਂ ਨੂੰ ਮਾਰ ਮੁਕਾਇਆ ਤੇ ਦੂਸਰੇ ਪਾਸੇ ਜਿਹੜਾ ਕਿ ਫਿਲਹਾਲ ਇਹਦੀ ਅਜੇ ਪੁਸ਼ਟੀ ਕਦੇ ਨਾ ਤਾਂ ਆਪਾਂ ਪ੍ਰਧਾਨ ਮੰਤਰੀ ਵੱਲੋਂ ਨਾ ਹੀ ਕਿਸੇ ਫੌਜ ਦੇ ਮੁਖੀ ਵੱਲੋਂ ਕੀਤੀ ਗਈ ਆ। ਪਰ ਇਹ ਜਿਹੜੀਆਂ ਤੁਹਾਨੂੰ ਮੈਂ ਗੱਲਾਂ ਦੱਸੀਆਂ ਨੇ ਕਿ ਸੌ ਅੱਤਵਾਦੀ ਦਾ ਮਾਰ ਮੁਕਾਉਣਾ, ਇਹ ਇੱਕ ਨੈਸ਼ਨਲ ਮੀਡੀਆ ਜਾਂ ਹਿੰਦੀ ਮੀਡੀਆ ਕਹਿ ਲਈਏ ਜਾਂ ਗੋਦੀ ਮੀਡੀਆ ਕਹਿ ਲਈਏ, ਉਹਨਾਂ ਵੱਲੋਂ ਹੀ ਜਿਹੜਾ ਇਹ ਪ੍ਰੋਪਗੈਂਡਾ ਫੈਲਾਇਆ ਜਾ ਰਿਹਾ। ਫਿਲਹਾਲ ਇਸ ਦੀ ਪੁਸ਼ਟੀ ਨਾ ਤਾਂ ਭਾਰਤ ਦੇ ਵੱਲੋਂ ਕਿਸੇ ਐਡਵਾਈਜ਼ਰ ਵੱਲੋਂ ਕੀਤੀ ਗਈ ਆ ਤੇ ਨਾ ਹੀ ਕਿਸੇ ਪਾਕਿਸਤਾਨ ਵੱਲੋਂ ਕੀਤੀ ਗਈ ਆ। ਪਰ ਫਿਲਹਾਲ ਜੋ ਕੁਛ ਚੱਲ ਰਿਹਾ ਉਹ ਤੁਹਾਡੇ ਸਾਹਮਣੇ ਆ। ਪਰ ਜੋ ਕੁਝ ਸਿੱਖ ਕੌਮ ਦੇ ਨਾਲ ਹੋ ਰਿਹਾ, ਇਹ ਬਹੁਤ ਹੀ ਜਿਹੜਾ ਨਿੰਦਣਯੋਗ ਘਟਨਾ ਗੀ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਭਾਈ ਗੜਗੱਜ ਸਿੰਘ ਨੇ ਵੀ ਕਿਹਾ ਗਾ ਕਿ ਗੁਰਦੁਆਰਾ ਸਾਹਿਬ ਦੇ ਉੱਪਰ ਹਮਲਾ ਕਰਨਾ ਬਹੁਤ ਹੀ ਨਿੰਦਣਯੋਗ ਤੇ ਵੱਡੀ ਘਟਨਾ ਤੇ ਇਹਨੂੰ ਅੰਜਾਮ ਦੇਣ ਦਾ ਵੱਡਾ ਪਾਪ ਆ, ਜੋ ਕਿ ਸਿੱਖ ਕੌਮ ਦੇ ਨਾਲ ਅੱਤਿਆਚਾਰ ਹੋ ਰਿਹਾ ਗਾ।
ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾਗਾ ਕਿ ਅਸੀਂ ਨਾ ਤਾਂ ਭਾਰਤ ਪਾਕਿਸਤਾਨ ਤੇ ਨਾ ਅਸੀਂ ਚੀਨ ਦੇ ਨਾਲ ਜੰਗ ਚਾਹੁੰਦੇ ਆ, ਨਾ ਅਸੀਂ ਪਾਕਿਸਤਾਨ ਦੇ ਨਾਲ ਚਾਹੁੰਦੇ ਆ। ਇਹ ਜੰਗ ਸਾਡੀ ਸਿੱਖਾਂ ਦੀ ਨਹੀਂ, ਪਰ ਸਿੱਖਾਂ ਨੂੰ ਕਿਉਂ ਮਾਰਿਆ ਜਾ ਰਿਹਾ, ਪੰਜਾਬ ਉੱਪਰ ਕਿਉਂ ਹਮਲੇ ਕੀਤੇ ਜਾ ਰਹੇ ਨੇ, ਇਹ ਵੱਡਾ ਸਵਾਲ ਆ। ਯਾਨੀ ਕਿ ਸਿਮਰਨਜੀਤ ਸਿੰਘ ਮਾਨ ਨੇ ਵੱਡੇ ਸਵਾਲ ਚੱਕੇ ਨੇ। ਰਾਤ ਵੀ ਪਾਕਿਸਤਾਨ ਵੱਲੋਂ ਜਿਹੜਾ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਮਲਾ ਕੀਤਾ ਗਿਆ, ਮਝੈਲਾਂ ਸੁੱਟੀਆਂ ਗਈਆਂ। ਇਹ ਦੱਸਿਆ ਜਾ ਰਿਹਾ ਕਿ ਭਾਰਤ ਦੇ ਫੌਜ ਵੱਲੋਂ ਜਿਹੜੀਆਂ ਮਝੈਲਾਂ ਨੇ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਸੁੱਟ ਲਿਆ ਥੱਲੇ, ਇਸ ਕਰਕੇ ਜਿਹੜਾ ਨੁਕਸਾਨ ਹੋਣ ਤੋਂ ਬਚ ਗਿਆ। ਹਰ ਇੱਕ ਬੰਦਾ ਹੀ ਪੰਜਾਬ ਵਾਸੀ ਹੋਵੇ ਚਾਹੇ ਉਹ ਦੇਸ਼ ਵਾਸੀ ਹੋਵੇ, ਹਰ ਇੱਕ ਬੰਦਾ ਬਾਹਰਲੇ ਮੁਲਕ ਵੀ ਇਹ ਗੱਲ ਕਹਿੰਦੇ ਆ ਕਿ ਇਹਨਾਂ ਜੰਗਾਂ ਦੇ ਵਿੱਚ ਖੱਟਣ ਖਟਾਉਣ ਨੂੰ ਕੁਛ ਨਹੀਂ, ਇਹਨਾਂ ਦੇ ਜੰਗਾਂ ਦੇ ਵਿੱਚ ਉੱਧਰਲੇ ਤੇ ਇੱਧਰਲੇ ਜਿਹੜੇ ਪੰਜਾਬੀ ਮਾਰੇ ਜਾ ਰਹੇ ਨੇ। ਇਹ ਟਰੰਪ ਨੇ ਵੀ ਜਿਹੜਾ ਇੱਕ ਦੁਬਾਰੇ ਵੱਡਾ ਦਾਅਵਾ ਫਿਰ ਕੀਤਾ। ਉਹਨਾਂ ਨੇ ਕਿਹਾ ਕਿ ਮੇਰੇ ਦੋਨਾਂ ਮੁਲਕਾਂ ਦੇ ਨਾਲ ਚੰਗੇ ਸੰਬੰਧ ਨੇ, ਪਰ ਦੋਨੇ ਮੁਲਕਾਂ ਨੂੰ ਅਪੀਲ ਕਰਦਾ ਕਿ ਸ਼ਾਂਤੀ ਬਣਾਈ ਰੱਖਣਾ, ਤੇ ਚਾਈਨਾ ਵੱਲੋਂ ਵੀ ਇਹੀ ਗੱਲ ਕਹੀ ਗਈ ਆ। ਤੇ ਹੁਣ ਵੇਖਦੇ ਹਾਂ ਕਿ ਇਹ ਜੰਗ ਦੇ ਮਾਇਨੇ ਕਿੰਨੇ ਕੁ ਦਿਨ ਰਹਿਣਗੇ, ਕੀ ਸਥਿਤੀ ਇਹ ਤਣਾਅਪੂਰਨ ਰਹੂਗੀ ਜਾਂ ਫਿਰ ਹੋਰ ਅੱਗੇ ਵਧੂਗੀ, ਜਾਂ ਫਿਰ ਕੋਈ ਦੇਸ਼ ਆ ਜਿਹੜਾ ਉਹ ਪਿੱਛੇ ਹਟੂਗਾ, ਭਾਰਤ ਪਿੱਛੇ ਹਟੂ ਜਾਂ ਪਾਕਿਸਤਾਨ ਪਿੱਛੇ ਹਟੂਗਾ। ਪਰ ਕਹਿੰਦੇ ਆ ਕਿ ਦੋਨੇ ਦੇਸ਼ ਪਿੱਛੇ ਹਟਣ ਨੂੰ ਤਿਆਰ ਨਹੀਂ। ਉਹ ਕਹਿੰਦਾ ਤੂੰ ਪਹਿਲਾਂ ਪਿੱਛੇ ਹਟ, ਉਹ ਕਹਿੰਦਾ ਤੂੰ ਪਹਿਲਾਂ ਪਿੱਛੇ ਹਟ। ਜਾਣੀ ਕਿ ਜਦੋਂ ਜੰਗ ਯੁੱਧ ਹੁੰਦੇ ਆ ਉਹਦੇ ਵਿੱਚ ਫਿਰ ਨੁਕਸਾਨ ਤਾਂ ਦੋਵੇਂ ਧਿਰਾਂ ਦਾ ਹੁੰਦਾ ਹੈਗਾ, ਚਾਹੇ ਕਿਸੇ ਦਾ ਵੱਧ ਹੋਵੇ ਚਾਹੇ ਘੱਟ ਹੋਵੇ, ਪਰ ਜੰਗਾਂ ਕਦੇ ਵੀ ਜਿਹੜਾ ਕਿ ਖੁਸ਼ਹਾਲੀ ਨਹੀਂ ਲੈ ਕੇ ਆਉਂਦੀਆਂ, ਉਹ ਬਰਬਾਦ ਹੀ ਕਰਦੀਆਂ ਨੇ। ਜਾਣੀ ਕਿ ਦੇਸ਼ ਦੇ ਉੱਪਰ ਜਿਹੜਾ ਇਹ ਜੰਗਾਂ ਯੁੱਧ ਹੋਏ ਨੇ ਜਿਨ੍ਹਾਂ ਦੇਸ਼ਾਂ ਦੇ ਉੱਪਰ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਜਿਹੜਾ ਕਿ ਉਹਨਾਂ ਦਾ ਨੁਕਸਾਨ ਭਰਪਾਈ ਆ ਜਿਹੜੀ ਮੁੜ ਕੇ ਕਈ ਸਾਲਾਂ ਤੱਕ ਨਹੀਂ ਹੁੰਦੀ, ਜਿਹੜਾ ਤਹਿਸ ਨਹਿਸ ਹੋ ਜਾਂਦਾ ਗਾ। ਜਿਹੜੇ ਅੱਜ ਜੰਗ ਲਾਉਣ ਦੇ ਚਾਅ ਵਿੱਚ ਬੈਠੇ ਆ, ਜਿਹੜੇ ਅੱਜ ਖੁਸ਼ੀਆਂ ਮਨਾ ਰਹੇ ਆ ਜਾਂ ਭੰਗੜੇ ਪਾ ਰਹੇ ਆ, ਪੰਜਾਬ ਦੇ ਵਿੱਚ ਇੱਕ ਰੈਲੀ ਕੱਢੀ ਜਾ ਰਹੀ ਸੀ, ਉਹਦੇ ਉੱਤੇ ਨਾਅਰੇ ਲੱਗ ਰਹੇ ਸੀ, ਭੰਗੜੇ ਪਾ ਰਹੇ ਸੀ, ਪਰ ਇਹ ਗੋਲਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇੱਕ ਲਿਹਾਜ਼ ਨਹੀਂ ਕਿਸੇ ਦੀ ਕਰਦਾ, ਜਾਂ ਮਝੈਲ ਆ ਜਾਂ ਗੋਲਾ ਜਾਂ ਤੋਪਾ ਜੋ ਕਿਸੇ ਵੀ ਇਹਦਾ ਮੂੰਹ ਹੋ ਜੇ ਉਧਰ ਵੱਲ ਨੂੰ ਹੋ ਜਾਂਦਾ। ਜਦੋਂ ਆਪਣੇ ਤੇ ਪੈਂਦੀ ਹੈ ਤਾਂ ਬੰਦਾ ਉਦੋਂ ਚੀਕਾਂ ਮਾਰਦਾ ਤੇ ਦੂਸਰਿਆਂ ਨੂੰ ਤਾਂ ਇਹ ਖੁਸ਼ੀ ਦਾ ਮਾਹੌਲ ਲੱਗਦਾ ਗਾ। ਪਰ ਜਿਹੜੇ ਜੰਗ ਲੜ ਰਹੇ ਆ ਜਾਂ ਜਿਨ੍ਹਾਂ ਨੇ ਇਹ ਸਾਰਾ ਦੇਖ ਰੇਖ ਕੀਤੀ ਆ, ਉਹਨਾਂ ਨੂੰ ਪਤਾ ਭਾਈ ਜੰਗ ਲਾਉਣ ਵਾਲਿਆਂ ਨੂੰ ਕਿ ਜੰਗ ਲੜਨੀ ਕਿੰਨੀ ਔਖੀ ਆ। ਇਹ ਸੁਖਾਲੀ ਨਹੀਂ ਜੰਗ ਆ, ਇਹ ਭੰਗੜੇ ਪਾਉਣੇ ਸੁਖਾਲੇ ਆ। ਭੰਗੜੇ ਵੀ ਉਹ ਪਾਉਂਦੇ ਆ ਜਿਨ੍ਹਾਂ ਦੇ ਕਿ ਜਾਂ ਤਾਂ ਫੌਜ ਦੇ ਵਿੱਚ ਕੋਈ ਜਵਾਨ ਹੈ ਨਹੀਂ, ਜਾਂ ਫਿਰ ਉਹਨਾਂ ਦਾ ਇਲਾਕਾ ਜਿਹੜਾ ਕਿ ਸਰਹੱਦੀ ਇਲਾਕੇ ਤੋਂ ਦੂਰ ਪੈਂਦਾ ਗਾ, ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਤੱਕ ਤਾਂ ਭਾਈ ਇਹ ਬੰਬ ਗੋਲਾ ਆਉਣਾ ਨਹੀਂ, ਤਾਂ ਅਸੀਂ ਤਾਂ ਸੁਰੱਖਿਅਤ ਮਹਿਸੂਸ ਕਰਦੇ ਹਾਂ।
ਪਰ ਉਹਨਾਂ ਸਰਹੱਦੀ ਇਲਾਕਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਉੱਜੜ ਗਏ। ਉੱਥੋਂ ਕੱਲ੍ਹ ਦੇ ਟਰਾਲੀਆਂ ਦੇ ਵਿੱਚ ਸਮਾਨ ਪਾ ਕੇ ਜਿਹੜਾ ਪਾਕਿਸਤਾਨ ਵੱਲੋਂ ਵੀ ਤੇ ਇੱਧਰ ਭਾਰਤ ਵੱਲੋਂ ਵੀ ਜਿਹੜਾ ਲਹਿੰਦੇ ਤੇ ਚੜ੍ਹਦੇ ਪੰਜਾਬ ਵੱਲੋਂ ਖਾਲੀ ਕਰਵਾਏ ਗਏ ਨੇ। ਪਰ ਜਿਹੜਾ ਇਹ ਕੁਝ ਫਿਰਕੂਆਂ ਤਾਕਤਾਂ ਵੱਲੋਂ ਜਿਹੜਾ ਇਸ ਨੂੰ ਗਲਤ ਰੰਗਤ ਦੇਣੀ, ਗਲਤ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨੀ ਬਹੁਤ ਹੀ ਖਤਰਨਾਕ ਆ। ਤੇ ਅਸੀਂ ਤਾਂ ਚਾਹੁੰਦੇ ਹਾਂ ਕਿ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਬਣਾਈ ਰੱਖੇ, ਕਿਸੇ ਦਾ ਨੁਕਸਾਨ ਨਾ ਹੋਵੇ, ਨਾ ਕਿਸੇ ਫੌਜੀ ਵੀਰ ਦਾ ਹੋਵੇ, ਨਾ ਕਿਸੇ ਆਮ ਨਾਗਰਿਕ ਦਾ ਹੋਵੇ, ਕਿਉਂਕਿ ਇਨਸਾਨੀਅਤ ਦੇ ਤੌਰ ਤੇ ਹਰ ਇੱਕ ਬੰਦਾ ਇਹ ਚਾਹੁੰਦਾ ਗਾ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਠੀਕ ਆ, ਜਿਹਨੇ ਕਿ ਕੁਝ ਕੀਤਾ ਗਾ, ਜਿਸ ਤਰ੍ਹਾਂ ਅੱਜ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦਾ ਹਮਲਾ ਦੱਸਿਆ ਗੁਰਦੁਆਰਾ ਸਾਹਿਬ ਤੇ ਕੀਤਾ ਗਾ, ਜਾਂ ਪਹਿਲਾਂ ਜਿਹੜੇ ਨਿਰਦੋਸ਼ ਮਾਰੇ ਗਏ ਨੇ ਉਹਨਾਂ ਨੂੰ ਸਬਕ ਸਿਖਾਉਣ ਦੀ ਜ਼ਰੂਰਤ ਆ। ਪਰ ਇਹ ਬਹਿ ਕੇ ਜਿਹੜੀ ਗੱਲਬਾਤ ਆ ਉਹਦਾ ਹੱਲ ਨਿਕਲਣਾ, ਫਿਰ ਜਾ ਕੇ ਐਕਸ਼ਨ ਜਿਹੜਾ ਹੋਵੇ ਤਾਂ ਵਧੀਆ ਗੱਲ ਆ। ਪਰ ਉਹ ਇਹ ਦੇਸ਼ ਦੇ ਜਿਹੜੇ ਦੋਨਾਂ ਦੇਸ਼ਾਂ ਦੀ ਚਲੋ ਆਪਸ ਦੇ ਵਿੱਚ ਆ ਮਰਜ਼ੀ ਆ, ਪਰ ਦੇਸ਼ ਦੋਨੇ ਨਹੀਂ ਚਾਹੁੰਦੇ ਕਿ ਜੰਗ ਲੱਗੇ, ਕਿਉਂਕਿ ਸਾਰਿਆਂ ਨੂੰ ਪਤਾ ਹੁੰਦਾ ਕਿ ਜੰਗ ਦਾ ਨੁਕਸਾਨ ਕਿੰਨਾ ਹੁੰਦਾ ਗਾ, ਉਹਨਾਂ ਲੀਡਰਾਂ ਨੂੰ ਪਤਾ ਹੁੰਦਾ ਗਾ। ਹਰ ਇੱਕ ਬੰਦਾ ਇੱਥੇ ਬਹਿ ਕੇ ਕਹਿ ਦੂਗਾ ਕਿ ਜੰਗ ਲੱਗਣੀ ਸੌਖੀ ਹੈ ਜੀ, ਲੰਗ ਜੰਗ ਲੱਗਣੀ ਚਾਹੀਦੀ ਆ, ਸਬਕ ਸਿਖਾਉਣਾ ਚਾਹੀਦਾ। ਪਰ ਇਹਦੀਆਂ ਜਿਹੜੀਆਂ ਮਿਸਾਲਾਂ ਨੇ ਜਾਂ ਪਿਰਤਾਂ ਨੇ, ਜਿਨ੍ਹਾਂ ਨੇ ਜੰਗ ਲੜੀ ਆ ਤੇ ਜਿਨ੍ਹਾਂ ਦੇ ਜੰਗ ਹੋਈ ਆ ਜਿਨ੍ਹਾਂ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ ਕੀ ਹਾਲ ਉਹਨਾਂ ਬੱਚਿਆਂ ਦਾ, ਬਜ਼ੁਰਗਾਂ ਦਾ, ਉਹਨਾਂ ਮਾਪਿਆਂ ਦਾ ਹੋਇਆ ਜਿਨ੍ਹਾਂ ਦੇ ਘਰਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦਾ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਤੇ ਤੁਸੀਂ ਇਸ ਵੀਡੀਓ ਦੇ ਨਾਲ ਕੀ ਇਤਫਾਕ ਰੱਖਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਦੋਨੇ ਦੇਸ਼ਾਂ ਦੇ ਵਿੱਚ ਸ਼ਾਂਤੀ ਬਣੀ ਰਹੇ, ਇਤਫਾਕ ਬਣਿਆ ਰਹੇ, ਨਾ ਉਧਰ ਮਰੇ ਨਾ ਇੱਧਰ ਮਰੇ? ਕਿਉਂਕਿ ਇਨਸਾਨੀਅਤ ਦਾ ਜਦੋਂ ਵੀ ਹੁੰਦਾ ਗਾ ਘਾਣ ਹੁੰਦਾ ਗਾ ਜਾਂ ਧਾਰਮਿਕ ਸਥਾਨਾਂ ਦਾ ਇਹਦੇ ਵਿੱਚ ਵੱਡਾ ਘਾਣ ਹੁੰਦਾ ਗਾ। ਜਿਸ ਤਰ੍ਹਾਂ ਹੁਣ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਤੇ ਹਮਲੇ ਹੁੰਦੇ ਨੇ, ਜਿਸ ਤਰ੍ਹਾਂ ਇਹ ਸਿੱਖ ਕੌਮ ਦੇ ਉੱਪਰ ਬਹੁਤ ਵੱਡਾ ਵਾਰ ਆ, ਸਿੱਖ ਕੌਮ ਇਹਨੂੰ ਸਹਿਣ ਨਹੀਂ ਕਰ ਸਕਦੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਆਪਣੇ ਕਮੈਂਟ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।